ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੇਸਰੀ ਨਿਸ਼ਾਨ ਸਾਹਿਬ ਨਵੀਂ ਜਗ੍ਹਾ ਚੜ੍ਹਾ ਰਹੇ ਹਾਂ ਜੀ। ਭਾਜੀ ਫਰਾਂਸ ਤੋਂ ਆਏ ਨੇ, ਰਾਮ ਜੀ ਭਾਜੀ ਉਹਨਾਂ ਦੇ ਨਾਲ। ਤੇ ਨਵੀਂ ਜਗ੍ਹਾ ਲੰਗਰ ਸ਼ੁਰੂ ਕੀਤਾ, ਕਿਉਂਕਿ ਉਹ ਜਗ੍ਹਾ 'ਚ ਆਪਣਾ ਇਹ ਸਾਫ਼ ਸਫਾਈ ਹੋ ਗਈ 75%, ਉੱਥੇ ਤੇ ਕੰਟੀਨਿਊ ਚੱਲਣਾ ਹੀ ਚੱਲਣਾ ਲੰਗਰ, ਪਰ ਇੱਥੇ ਬਹੁਤ ਜ਼ਿਆਦਾ ਅਜੇ ਸਫਾਈ ਹੋਣ ਵਾਲੀ ਹੈ ਇਸ ਸਾਈਡ ਤੇ। ਹੁਣ ਤੁਹਾਨੂੰ ਮੈਂ ਨਵੀਂ ਜਗ੍ਹਾ ਦਾ ਐਡਰੈਸ ਭੇਜ ਦਾਂਗਾ, ਇੱਥੇ ਆਇਓ ਸਾਰੇ ਜਾਣੇ। ਤੇ ਬਾਕੀ ਕੱਲ੍ਹ ਛੁੱਟੀ ਵਾਲੇ ਦਿਨ ਮੇਰੇ ਭਰਾਵਾਂ ਨੂੰ ਬੇਨਤੀ ਆ ਵੀ ਕੱਲ੍ਹ ਛੁੱਟੀ ਆ ਸ਼ਨੀ ਐਤਵਾਰ, ਤੇ ਜ਼ਰੂਰ ਇੱਥੇ ਸਾਰੇ ਪਹੁੰਚਿਓ। ਤੇ ਦੂਜੀ ਜਗ੍ਹਾ, ਸੌਰੀ, ਇਹ ਚੀਮਾ ਸਾਹਿਬ ਲਲੀਦੇ ਤੋਂ ਪਹੁੰਚ ਰਹੇ ਨੇ ਤੇ ਜਾਂ ਚੜ੍ਹਦੀ ਕਲਾ ਕਲੱਬ ਵਾਲੇ ਸਾਡੇ ਵੀਰ, ਉਹ ਵੀ ਆ ਰਹੇ ਨੇ ਤੇ ਤਾਰਾਗੋਨਾ ਤੋਂ ਵੀਰ ਸਾਰੇ ਕੱਲ੍ਹ, ਕਿਉਂਕਿ ਛੁੱਟੀ ਹੁੰਦੀ ਸ਼ਨੀ ਐਤਵਾਰ, ਸਾਰੇ ਵੀਰ ਪਹੁੰਚ ਰਹੇ ਨੇ ਇੱਥੇ। ਤੇ ਵਲੈਂਸੀਆ ਵਾਲੇ ਭਰਾਵਾਂ ਨੂੰ ਸਾਰੇ ਬੇਨਤੀ ਹੈ, ਸਾਰੇ ਜਾਣੇ ਪਹੁੰਚੋ ਤੇ ਆਪਣੀ ਸੇਵਾ ਵਿੱਚ ਹਿੱਸਾ ਪਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਤੇ ਵੇਖ ਲਓ ਜੀ, ਇੱਥੇ ਸੇਵਾ ਹੁੰਦੀ ਸਾਰੇ ਵੀਰਾਂ ਭਰਾਵਾਂ ਵੱਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ ਵੀਰੋ, ਇਹ ਦੁਕਾਨ ਤਿਆਰ ਹੋ ਚੁੱਕੀ ਹੈ। ਇੱਥੇ ਸਿਰਫ ਸਬਜ਼ੀ, ਫਲ ਫਰੂਟ ਦਾ ਹੀ ਇੱਥੇ ਲੰਗਰ ਲੱਗੇਗਾ। ਇਹ ਜਿਹੜੀ ਸੇਵਾ ਹੈ, ਮੈਂ ਸੰਗਤਾਂ ਨੂੰ ਦੱਸ ਦਵਾਂ, ਪੁਰਾਣੇ ਗੁਰੂ ਘਰ ਦੀ ਕਮੇਟੀ ਅਤੇ ਸੰਗਤ ਵੱਲੋਂ ਲਗਾਇਆ ਗਿਆ ਹੈ। ਤੇ ਬਾਕੀ ਆਹ ਅੱਜ ਵੀਰਾਂ ਨੇ ਪੂਰਾ 4 ਦਿਨਾਂ 'ਚ ਹਮਲਾ ਮਾਰ ਕੇ ਪੂਰਾ ਗੋਦਾਮ ਖਾਲੀ ਕਰ ਦਿੱਤਾ ਹੈ, ਐਨ ਧੋ ਕੇ ਬਿਲਕੁਲ ਕਲੀਅਰ ਕਰ ਦਿੱਤਾ ਗਿਆ ਹੈ। ਤੇ ਅੱਜ ਉਸ ਤੋਂ ਬਾਅਦ ਸਾਹਮਣੇ 15 ਨੰਬਰ ਤੇ ਜਿਹੜਾ ਗਰਾਜ ਹੈ ਗੱਡੀਆਂ ਖਿਲਾਰਨ ਵਾਲਾ, ਉਹ ਸਫਾਈ ਕਰਨ ਲੱਗੇ ਆ। ਤੇ ਕੱਲ੍ਹ ਜਿਨ੍ਹਾਂ ਸਾਡੇ ਭਰਾਵਾਂ ਨੂੰ ਛੁੱਟੀ ਹੈ, ਸਾਰੇ ਭਰਾ ਮੇਰੇ ਆਉਣ ਤੇ ਆਪਣੇ ਹੱਥੀਂ ਸੇਵਾ ਕਰਨ। ਜਿਹੜੇ ਹੱਥੀਂ ਟਾਈਮ ਨਹੀਂ ਆ, ਤੇ ਉਹ ਤੁਸੀਂ ਆਪਣੇ ਕੋਈ ਵੀ ਸਮਾਨ ਲਿਆ ਕੇ ਲੰਗਰ 'ਚ ਤੁਸੀਂ ਹਿੱਸਾ ਪਾ ਸਕਦੇ ਹੋ। ਤੇ ਠੀਕ ਜੇ ਵੀਰੋ, ਇੱਥੇ ਬਹੁਤ ਜ਼ਿਆਦਾ ਕੰਮ ਆ ਜੇ, ਬਹੁਤ ਜ਼ਿਆਦਾ ਸਫਾਈ ਹੈ ਜੀ ਇਸ ਏਰੀਆ ਦੇ ਵਿੱਚ। ਦੋਵਾਂ ਜਗ੍ਹਾ ਲੰਗਰ ਲੱਗਾ ਹੈ ਪੁਰਾਣੇ ਗੁਰੂ ਘਰ ਵੱਲੋਂ, ਪਰਲੇ ਬੰਨੇ ਵੀ ਆ, ਉੱਥੇ ਸਫਾਈ ਹੋ ਚੁੱਕੀ ਆ, ਇਸ ਬੰਨੇ ਆਪਣਾ ਸਫਾਈ ਬਹੁਤ ਹੋਣ ਵਾਲੀ ਆ। ਸਾਰੇ ਵੀਰਾਂ ਨੂੰ ਬੇਨਤੀ ਆ, ਚੜ੍ਹਦੀ ਕਲਾ ਨਾਲ ਆਓ ਬਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅੱਜ ਸਾਡੇ ਕੋਲ ਫਰਾਂਸ ਤੋਂ ਭਾਜੀ ਰਾਮ ਸਿੰਘ ਜੀ ਹੁਣੇ ਆਏ ਨੇ ਆਪਣੇ ਟੀਮ ਨੂੰ ਲੈ ਕੇ।
ਤੇ ਹੜ੍ਹ ਪੀੜਤਾਂ ਦੇ ਲਈ ਮਦਦ ਲੈ ਕੇ ਅਤੇ ਹੱਥੀਂ ਸੇਵਾ ਕਰਨ ਲਈ। ਤੇ ਸਾਡੀ ਸਮੁੱਚੀ ਸੰਗਤ ਵਲਾਂਸੀਆ ਦੇ ਵੱਲੋਂ ਬਹੁਤ ਬਹੁਤ ਧੰਨਵਾਦ ਆ। ਤੇ ਇਹ ਵੀਰ ਨੇ ਫਰਾਂਸ ਤੋਂ ਭਾਜੀ, ਤੇ ਦਿਓ ਵਿਚਾਰ ਭਾਜੀ ਆਪਣੇ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਫਰਾਂਸ ਤੋਂ ਸਪੈਸ਼ਲ ਜੋ ਸਪੇਨ ਦੇ ਵਿੱਚ ਹੜ੍ਹ ਪੀੜਤ ਪਰਿਵਾਰ ਨੇ, ਜੋ ਇੱਥੇ ਪਿਛਲੇ ਦਿਨੀਂ ਕੁਛ ਭਾਣਾ ਵਾਪਰਿਆ ਹੈਗਾ ਆ, ਉਹਦੇ ਵਿੱਚ ਅਸੀਂ ਆਪਣੀ ਸ਼ਮੂਲੀਅਤ ਕਰਨ ਵਾਸਤੇ ਪਹੁੰਚੇ ਹਾਂ। ਸੋ ਅਸੀਂ ਆ ਕੇ ਇੱਥੇ ਦੇਖਿਆ ਹੈਗਾ ਆ ਭਈ ਬਹੁਤ ਲੋਕ ਪੀੜਤ ਨੇ। ਦੱਸਦੇ ਆ ਵੀ ਪਾਣੀ 2-2 ਫੁੱਟ, 2-2 ਮੀਟਰ ਜਿਹੜਾ ਹੈਗਾ ਆ, ਉਹ ਇੱਥੇ ਚੜ੍ਹ ਗਿਆ, ਜਿਹਦੇ ਕਾਰਨ ਬਹੁਤ ਜਾਨੀ ਤੇ ਮਾਲੀ ਨੁਕਸਾਨ ਹੋਇਆ ਹੈਗਾ ਆ। ਸੋ ਇਸ ਦੁੱਖ ਦੀ ਘੜੀ ਦੇ ਵਿੱਚ ਅਸੀਂ ਬੇਗਮਪੁਰਾ ਏਡ ਇੰਟਰਨੈਸ਼ਨਲ ਵੱਲੋਂ ਆਪਣੀ ਹਾਜ਼ਰੀ ਲਗਾਉਣ ਵਾਸਤੇ ਆਏ ਹਾਂ। ਸੋ ਅਸੀਂ ਧੰਨਵਾਦ ਕਰਦੇ ਹਾਂ ਭਾਈ ਸਾਹਿਬ ਉਹਨਾਂ ਦਾ ਵੀ, ਜਿਨ੍ਹਾਂ ਨੇ ਸਾਨੂੰ ਏਅਰਪੋਰਟ ਤੋਂ ਪਿਕਅਪ ਕਰਕੇ ਇੱਥੇ ਲਿਆਂਦਾ ਤੇ ਸਾਡੇ ਨਾਲ ਕਾਰਜ ਕਰ ਰਹੇ ਆ। ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕੀ ਫਤਿਹ ਜੀ।